ਸੱਸ, ਉਹਦਾ ਜੇਠ, ਉਹਦੀ ਜਠਾਣੀ, ਇਹ ਤਿੰਨੇ ਆਰਾਮ ਨਾਲ ਬਹਿ ਕੇ ਚਾਹ ਪਾਣੀ ਪੀਂਦੇ, ਨਾ ਕਿਸੇ ਨੂੰ ਦੱਸੇ ਦਾ ਹੀ ਤੇ ਨਾ ਕੋਈ ਕੁਛ ਹੀ, ਅੱਧਾ ਹੀ ਆਰਾਮ ਨਾਲ ਬੈਠੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ ਦੀ।
ਤਾਂ ਮੇਰੀ ਕੁੜੀ ਮਾਰੀ ਹੈ ਨਾ, ਇਸ ਤਰ੍ਹਾਂ ਇਹਨਾਂ ਨੂੰ ਅੰਦਰ ਕਰਕੇ ਇਹਨਾਂ ਨੂੰ ਛੱਡਣਾ ਹੀ ਭਾਵੇਂ ਨੋਟ ਚਾੜਨ ਤੁਹਾਡੇ ਅੱਗੇ, ਭਾਵੇਂ ਜੋ ਮਰਜ਼ੀ ਚਾੜਨ, ਇਹਨਾਂ ਨੂੰ ਛੱਡਣਾ ਨਹੀਂ ਹੈ ਬਸ ਮੇਰੀ।
ਬੀਤੇ ਚਾਰ ਸਾਲ ਤੋਂ ਇਹ ਕੁੜੀ ਆਪਣੇ ਸਹੁਰੇ ਘਰ ਦੇ ਵਿੱਚ ਰਹਿ ਰਹੀ ਸੀ ਅਤੇ ਉਸ ਦਾ ਬੀਤੇ ਦਿਨੀ ਐਨਵਰਸਰੀ ਦਾ ਦਿਨ ਸੀ। ਮਾਪਿਓ ਨੂੰ ਇਹੀ ਸੀ ਕਿ ਅੱਜ ਕੁੜੀ ਦੀ ਐਨਵਰਸਰੀ ਹੈ ਅਤੇ ਉਹ ਆਪਣੇ ਘਰ ਬਹੁਤ ਖੁਸ਼ ਹੋਣੀ ਹੈ, ਪਰ ਇਹ ਨਹੀਂ ਪਤਾ ਸੀ ਕਿ ਉੱਥੇ ਉਸ ਦੇ ਨਾਲ ਕੋਈ ਮਾੜੀ ਘਟਨਾ ਵਾਪਰਨੀ ਹੈ, ਕਿਉਂਕਿ ਇਸੇ ਦਿਨ ਹੀ ਉਸ ਦੇ ਸਹੁਰੇ ਘਰੋਂ ਫੋਨ ਆਉਂਦਾ ਹੈ ਮਾਂ ਨੂੰ ਕਿ ਤੁਹਾਡੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਜਦੋਂ ਇਸ ਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ, ਤੁਸੀਂ ਇੱਥੇ ਆ ਜਾਵੋ। ਜਦੋਂ ਇਹ ਪਰਿਵਾਰ ਉੱਥੇ ਜਾ ਕੇ ਦੇਖਦਾ ਹੈ ਤਾਂ ਸੱਸ, ਜੇਠ, ਜਠਾਣੀ ਆਰਾਮ ਨਾਲ ਬੈਠੇ ਚਾਹ ਪੀ ਰਹੇ ਹੁੰਦੇ ਨੇ, ਜਿਵੇਂ ਕਿ ਭਰਾ ਦੇ ਵੱਲੋਂ ਦੱਸਿਆ ਜਾ ਰਿਹਾ ਹੈ, ਅਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਧੀ ਦੀ ਮ੍ਰਿਤਕ ਦੇ ਉੱਪਰ ਕਮਰੇ ਦੇ ਵਿੱਚ ਪਈ ਸੀ। ਜਿਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ ਤੇ ਪੁਲਿਸ ਨੇ ਇਹਨਾਂ ਤਿੰਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਜਾਂਚ ਪੜਤਾਲ ਜਾਰੀ ਹੈ, ਪਰ ਇਸ ਦੇ ਵਿਚਾਲੇ ਮਾਂ ਦੇ ਵੱਲੋਂ ਦੱਸਿਆ ਗਿਆ ਕਿ ਘਰ ਦੇ ਵਿੱਚ ਅਕਸਰ ਝਗੜਾ ਰਹਿੰਦਾ ਹੁੰਦਾ ਸੀ। ਮਾਂ ਹਮੇਸ਼ਾ ਆਪਣੀ ਧੀ ਨੂੰ ਇਹੀ ਸਮਝਾਉਂਦੀ ਰਹੀ ਕਿ ਸਮੇਂ ਨਾਲ ਸਭ ਕੁਝ ਠੀਕ ਹੋ ਜਾਣਾ, ਬੱਚੇ ਜਦੋਂ ਵੱਡੇ ਹੋ ਗਏ ਤਾਂ ਤੇਰੀ ਟੈਨਸ਼ਨ ਮੁੱਕ ਜਾਣੀ ਹੈ ਅਤੇ ਨਾਲ ਹੀ ਕੁਝ ਸਮੇਂ ਬਾਅਦ ਤੂੰ ਫਿਰ ਤੋਂ ਸਕੂਲ ਦੇ ਵਿੱਚ ਜੋਬ ਕਰ ਲਵੀਂ। ਬੀਤੇ ਕੁਝ ਸਾਲਾਂ ਤੋਂ ਉਹ ਅਧਿਆਪਕਾ ਦਾ ਕੰਮ ਕਰ ਰਹੀ ਸੀ, ਸਕੂਲ ਦੇ ਵਿੱਚ ਟੀਚਰ ਸੀ, ਪਰ ਬੀਤੇ ਦਿਨੀ ਐਨਵਰਸਰੀ ਵਾਲੇ ਦਿਨ ਇਸ ਘਰ ਦੇ ਵਿੱਚ ਕੀ ਹੋਇਆ, ਹੁਣ ਤੱਕ ਇਹ ਸਸਪੈਂਸ ਬਣਿਆ ਹੋਇਆ, ਪਰ ਇਸ ਦੇ ਸੱਸ, ਜੇਠ, ਜਠਾਣੀ ਦੇ ਵੱਲੋਂ ਹੁਣ ਸਭ ਕੁਝ ਉਗਲਿਆ ਜਾਵੇਗਾ, ਕਿਉਂਕਿ ਪੁਲਿਸ ਦੇ ਵੱਲੋਂ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ। ਪੁਲਿਸ ਦਾ ਕਹਿਣਾ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਮੈਡੀਕਲ ਰਿਪੋਰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਹ ਖਬਰ ਪਠਾਨਕੋਟ ਤੋਂ ਸਾਹਮਣੇ ਆਈ ਹੈ, ਜਿੱਥੇ ਸਹੁਰੇ ਘਰ ਦੇ ਵਿੱਚ ਇੱਕ ਕੁੜੀ ਦੀ ਜਾਨ ਜਾਣ ਤੋਂ ਬਾਅਦ ਉਸਦੇ ਪੇਕੇ ਪਰਿਵਾਰ ਨੇ ਹੋਰ ਕਈ ਖੁਲਾਸੇ ਕੀਤੇ ਨੇ। ਕੀ ਨੇ ਉਹ, ਜਾਣਦੇ ਹਾਂ।
ਕੰਮ ਤਾਂ ਮੈਂ
ਕੀ ਗੱਲ ਹੋਈ?
ਗੱਲ ਕੁਛ ਨਹੀਂ, ਫੋਨ ਰਾਤੀ ਆਇਆ ਬੇਟੇ ਨੂੰ, ਮੈਨੂੰ ਤਾਂ ਫੋਨ ਨਹੀਂ ਆਇਆ। ਆਮ ਸਮੇਂ ਹਾਲ ਚਾਲ ਕਦੀ ਪੁੱਛ ਲੈਂਦੀ ਤੇ ਮੈਂ ਕੱਲ ਵੀ ਮੈਂ ਵੀ ਨਹੀਂ ਕੀਤਾ ਤੇ ਕੱਲ ਉਹਨਾਂ ਦੀ ਮੈਡਮ ਵੈਸੇ ਹੀ ਮੈਨੂੰ ਪਤਾ ਹੀ ਨਹੀਂ। ਮੈਂ ਆਪਣੇ ਆਪ ਚ ਮਸਤ ਬੱਚਿਆਂ ਚ ਤੇ ਬਸ ਇਹਨਾਂ ਦਾ ਫੋਨ ਆਇਆ, ਮੰਮੀ ਉੱਠ, ਮੈਂ ਸੋ ਜਾਂਦੀ ਹਾਂ ਜਲਦੀ, ਮੈਂ ਠੀਕ ਨਹੀਂ ਰਹਿੰਦੀ। ਤੇ ਕਦੀ ਉਹਦਾ ਫੋਨ ਆਉਣਾ, ਮੰਮੀ ਇੰਝ ਇੰਝ ਕਰ, ਮੈਂ ਕੋਈ ਡਰ ਨਹੀਂ, ਆਪਣੇ ਚ ਬਹਿ ਕੇ ਤੁਸੀਂ ਗੱਲਬਾਤ ਕਰੋ, ਘਰਾਂ 'ਚ ਬੜਾ ਕੁਛ ਹੁੰਦਾ। ਇਹੀ ਸਮਝਾਉਣਾ ਘੜੀਆਂ ਵਿੱਚ, ਘਰਾਂ 'ਚ ਬੜਾ ਕੁਛ ਹੁੰਦਾ ਤੇ ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ, ਬੱਚੇ ਵੱਡੇ ਹੋਣ ਜਾਣਗੇ ਆਪੇ, ਤੂੰ ਵੀ ਸਕੂਲੇ ਅੱਗੇ ਵੀ ਲੱਗੀ ਦੀ ਟੀਚਰ, ਹੁਣ ਵੀ ਲੱਗ ਜਾਈ, ਆਪੇ ਟਾਈਮ ਪਾਸ ਹੋ ਜਾਏਗਾ ਤੇਰਾ, ਕੋਈ ਡਰ ਨਹੀਂ, ਆਪਣੇ ਤੇ ਉਹਨੇ ਮਸਤ ਰਹਿਣਾ ਕਰਨਾ। ਮੈਂ ਕਿਹਾ ਤੂੰ ਮਸਤ ਰਹਿਣਾ, ਮਸਤ ਰਹਿ, ਬੜੇ ਖੁਸ਼ੀ ਸੀ, ਕੋਈ ਉਹੋ ਜਿਹੀ ਗੱਲ ਨਹੀਂ। ਬੱਚਿਆਂ ਦੀ ਸਹੁੰ ਨਹੀਂ ਖਾਂਦੀ ਤੇ ਬੱਚੇ ਕੋਲ ਹੋਵੇ ਤੇ ਉਹ ਕੁੜੀ ਇਸ ਤਰ੍ਹਾਂ ਕਰ ਲਵੇ, ਕੁੜੀ ਦਾ ਇੰਨਾ ਹੌਸਲਾ ਹੀ, ਇਹੋ ਜਿਹਾ ਕੰਮ ਉਹ ਕਰ ਹੀ ਨਹੀਂ ਸਕਦੀ। ਦੇਖੋ ਇੰਨੇ ਸਾਲ ਉਹਨੇ ਨੌਕਰੀ ਕੀਤੀ ਹੈ, ਕਦੀ ਉਹਨੂੰ ਮੈਂਟਲ ਬਣਾਉਂਦੇ ਪਏ ਤੇ ਕਦੀ ਕੁਛ ਕਰਦੇ ਕਹਿੰਦੇ ਪਏ ਆ ਹੈਂ। ਇੰਨੇ ਸਾਰੇ ਸਕੂਲਾਂ 'ਚ ਉਹਨੇ ਕੀਤੀ ਹੈ ਨੌਕਰੀ, ਤੇ ਜੇ ਇਹੋ ਜਿਹੀ ਹੋਵੇ ਤੇ ਚਾਰ ਸਾਲ ਕੱਢੇ ਉਹਨੇ, ਜਰਾ ਮਸਾਂ ਨੇ ਅਸੀਂ ਸਮਝਾ ਹਣਾ ਹਣਾ, ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ।
ਹੈਂ, ਜਦੋਂ ਫੋਨ ਆਇਆ ਇੱਕਦਮ ਸਾਡਾ ਤਰਾਹ ਨਿਕਲ ਗਿਆ। ਕੱਲ੍ਹ ਉਹਦੀ ਐਨੀਵਰਸਰੀ ਤੇ ਇਹਨਾਂ ਨੇ ਕੀ ਕੀਤਾ? ਇਹ ਜੇਠ ਤੇ ਜਠਾਣੀ ਤੇ ਸੱਸ ਨੂੰ ਜੀਣ ਨਹੀਂ ਦਿੰਦੇ, ਜੀਣ ਨਹੀਂ ਦਿੰਦੇ। ਜੂੰ ਘਰ ਦੇ ਅੱਗੇ ਇਹਨੂੰ ਜੀਣ ਨਹੀਂ ਦਿੱਤਾ ਇਹਨੂੰ। ਆਹ ਸਮਝਾਉਂਦੇ ਰਹਿਣਾ, ਕਰਦੇ ਰਹਿਣਾ। ਇਹਨਾਂ ਇਹਨਾਂ ਨੇ ਹੀ ਰਲ ਕੇ ਕੀਤਾ ਜੋ ਕੀਤਾ ਇਹਨਾਂ ਦੋਨਾਂ ਨੇ, ਤੇ ਸੱਸ ਤੇ ਅਹ, ਜਠਾਣੀ ਤੇ ਜੇਠ ਜਿਹੜੇ ਨਾ, ਇਹ ਹਰਾਮੀ ਕੁੱਤੇ ਹਨ। ਮੈਂ ਤਾਂ ਕਹਿੰਦੀ ਜਿਸ ਤਰ੍ਹਾਂ ਮੇਰੀ ਕੁੜੀ ਮਾਰੀ ਹੈ ਨਾ, ਇਸ ਤਰ੍ਹਾਂ ਇਹਨਾਂ ਨੂੰ ਅੰਦਰ ਕਰਕੇ ਇਹਨਾਂ ਨੂੰ ਛੱਡਣਾ ਹੀ, ਭਾਵੇਂ ਇਹ ਨੋਟ ਚਾੜਨ ਤੁਹਾਡੇ ਅੱਗੇ, ਭਾਵੇਂ ਜੋ ਮਰਜ਼ੀ ਚਾੜਨ, ਇਹਨਾਂ ਨੂੰ ਛੱਡਣਾ ਨਹੀਂ ਹੈ। ਬਸ ਮੇਰੀ ਇਹੀ ਮੰਗ ਹੈ, ਜਿਸ ਤਰ੍ਹਾਂ ਮੇਰੀ ਕੁੜੀ ਮਰੀ ਹੈ, ਇਸ ਤਰ੍ਹਾਂ ਇਹ ਵੀ ਮਰਨ ਅੰਦਰ ਹੀ ਬਹਿ ਕੇ। ਹੋਈ ਕਿ ਇਸ ਤਰ੍ਹਾਂ।
ਮੇਰਾ ਨਾਮ ਭਾਈ ਅਮਿਤ ਮਹਾਜਨ ਆ। ਮੇਰੀ ਸਿਸਟਰ ਵਿਆਹੀ ਦੀ ਸੀਗੇ ਇੰਦਰਾ ਕਲੋਨੀ ਦੇ ਵਿੱਚ, ਗਲੀ ਨੰਬਰ ਸਾਢੇ ਚਾਰ ਕੋਈ ਇਸ ਤਰ੍ਹਾਂ ਵਾ, ਚਾਰ ਸਾਢੇ ਚਾਰ ਵਿੱਚ।
ਚਾਰ ਨੰਬਰ ਗਲੀ 'ਚ ਆਪਣੇ ਉਹਦੇ
ਹਾਂਜੀ, ਸਾਨੂੰ ਉਹਨਾਂ ਦੀ ਸੱਸ, ਮੇਰੀ ਸਿਸਟਰ ਵਿਆਹੀ ਦੀ, ਉਹਨਾਂ ਦੀ ਸੱਸ ਦਾ ਫੋਨ ਆਇਆ ਕਿ ਇਸ ਤਰ੍ਹਾਂ ਤੁਹਾਡੀ ਕੁੜੀ ਮਰ ਗਈ ਆ। ਅਸੀਂ ਕਿਹਾ ਕੁੜੀ ਕਿੱਦਾਂ ਮਰ ਗਈ? ਸੱਸ, ਉਹਦਾ ਜੇਠ, ਉਹਦੀ ਜਠਾਣੀ, ਇਹ ਤਿੰਨੇ ਆਰਾਮ ਨਾਲ ਬਹਿ ਕੇ ਚਾਹ ਪਾਣੀ ਪੀਣ ਦੇ, ਨਾ ਕਿਸੇ ਨੂੰ ਦੱਸੇ ਦਾ ਸੀ ਤੇ ਨਾ ਕੋਈ ਕੁਛ ਸੀ। ਅੱਧਾ ਹੀ ਆਰਾਮ ਨਾਲ ਬੈਠੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ ਦੀ। ਅਸੀਂ ਗਏ ਤੇ ਕਹਿੰਦੇ ਉੱਤੇ ਲੰਮੇ ਪਈ ਦੀ। ਅਸੀਂ ਗਏ ਤੇ ਉਹਨਾਂ ਨੇ ਬੈੱਡ ਦੇ ਉੱਤੇ ਲੰਮੇ ਪਾਏ ਦਾ ਸੀਗਾ। ਜਦੋਂ ਉਹਦੇ ਵੇਖਿਆ ਤੇ ਉਹਦੇ ਧੌਣ ਤੇ ਇੱਥੇ ਵੀ ਨਿਸ਼ਾਨ ਸੀ, ਇੱਥੇ ਵੀ ਨਿਸ਼ਾਨ ਸੀਗੇ, ਉਹਦੀ ਪੈਰਾਂ ਤੇ ਵੀ ਨਿਸ਼ਾਨ ਸੀ। ਉਹ ਇਹ ਜੇਠ ਜਠਾਣੀ ਨੇ ਫੜ ਕੇ ਉਹਦਾ ਗਲਾ ਨੱਪ ਕੇ ਉਹਨੂੰ ਮਾਰਿਆ ਵਾ। ਇਹ ਤਿੰਨਾਂ ਨੇ ਮਿਲ ਕੇ ਉਹਦਾ ਕਤਲ ਕੀਤਾ ਵਾ। ਸਿਰਫ ਉਹਨਾਂ ਨੂੰ ਉਹਨੇ ਹਰਾਸਮੈਂਟ ਕੀਤੇ ਦਾ ਸੀਗਾ, ਹਰਾਸਮੈਂਟ ਕੀਤੇ ਦਾ ਸੀਗਾ ਕਿ ਆਹ ਕੋਠੀ ਦੇ ਵਿੱਚੋਂ ਬਾਹਰ ਚੱਲ ਜਾਓ, ਇੱਕ ਪੁਰਾਣਾ ਕੋਈ ਘਰ ਹੈਗਾ ਕਿ ਤੁਸੀਂ ਉੱਥੇ ਚੱਲ ਜਾਓ। ਨਾ ਉਹਨਾਂ ਨੇ ਘਰ ਵਿੱਚ ਇੱਕ ਬੱਚੇ, ਛੋਟੇ ਬੱਚਿਆਂ ਦੇ ਖੇਡਣ ਤੇ ਨਾ ਪੌੜੀਆਂ ਨੂੰ ਇਹਨਾਂ ਨੇ ਰੇਲਿੰਗ ਲਾ ਦਿੱਤੀ ਅਜੇ ਤੱਕ, ਨਾ ਕੋਈ ਕੁਛ। ਇਹ ਕਿਸੇ ਪਾਸੇ ਨਾ ਗੱਲ ਮੁਕਾਂਦੀ ਨਾ ਕੁਛ। ਇਹਦਾ ਇਹ ਕਹਿੰਦੀ ਵੀ ਘਰ ਦੇ ਵਿੱਚ ਬਸ ਮੇਰੀ ਚੱਲੇ, ਹੋਰ ਕੁਛ ਨਾ ਹੋਏ।
ਕਿੰਨੇ ਦੇਰ ਪਹਿਲੇ ਮੈਰਿਜ ਹੋਈ ਸੀ?
ਚਾਰ ਸਾਲ ਪਹਿਲੇ ਹੋਈ ਭਾਜੀ।
ਤੇ ਚਾਰ ਸਾਲ ਪਹਿਲੇ ਤੁਹਾਨੂੰ ਕਦੀ ਦੱਸਿਆ ਨਾ ਕਿ ਕੀ ਤੰਗ ਪਰੇਸ਼ਾਨ ਕਰਦੇ?
ਚਲੋ ਸਾਨੂੰ ਮਾੜਾ ਮੋਟਾ ਜਿੱਦਾਂ ਗੱਲ ਹੋਣੀ, ਇਹ ਕਹਿੰਦਾ ਕਿ ਚੱਲ ਬੇਟਾ ਏਦਾਂ ਕੋਈ ਗੱਲ ਨਹੀਂ ਹੁੰਦੀ, ਆਪਣੇ ਘਰ ਦੇ ਕੋਈ ਵੱਡੇ ਜੀ ਜੋ ਵੀ ਹੈਗੇ ਉਹਨਾਂ ਨੂੰ ਵਿੱਚ ਬਹਿ ਕੇ, ਆਪਸ ਚ ਬਹਿ ਕੇ ਜੋ ਵੀ ਕੋਈ ਫੈਸਲਾ ਹੈਗਾ ਤੁਸੀਂ ਆਪਸ ਚ ਬਹਿ ਕੇ ਕਰੀਦਾ, ਇਸ ਤਰ੍ਹਾਂ ਨਹੀਂ ਗੱਲ ਕੋਈ ਐਡਾ ਦੀ ਤੇ ਕੋਈ ਗੱਲ ਹੀ ਨਹੀਂ।
ਹੁਣ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਇਹ ਤਿੰਨਾਂ ਦੇ ਉੱਤੇ ਜ਼ਬਰਦਸਤ ਪਰਚਾ ਹੋਏ ਕਿ ਜਿਹੜੇ ਜਿੱਦਾਂ ਸਾਡੀ ਕੁੜੀ ਇਹਨਾਂ ਨੇ ਮਾਰੀ ਹੈ, ਇਹ ਵੀ ਅੰਦਰ ਹੀ ਗਲ ਗਲ ਕੇ ਮਰਨ।
ਕੀ ਹੈ ਸਾਰਾ ਮਾਮਲਾ?
ਅੱਜ ਇੱਕ ਕੰਪਲੇਂਟ ਅਸੀਂ ਆਈ ਹੈ ਸਾਡੇ ਕੋਲ ਅਮਿਤ ਮਹਾਜਨ ਵੱਲੋਂ, ਜਿਹਦੇ ਵਿੱਚ ਅਮਿਤ ਮਹਾਜਨ ਦਾ ਕਹਿਣਾ ਹੈ ਕਿ ਉਹਨਾਂ ਦੀ ਸਿਸਟਰ ਜਿਹੜੇ ਹੈਗੇ ਰੁਚਿਕਾ ਮਹਾਜਨ, ਉਹਨਾਂ ਨੇ ਆਪਣੇ ਸਹੁਰਾ ਪਰਿਵਾਰ ਦੇ ਬਾਅਦ ਆਪਾਂ ਤੁਰੰਤ ਕਾਰਵਾਈ ਕਰਦੇ ਉਹਨਾਂ ਦੇ ਸਹੁਰਾ ਪਰਿਵਾਰ ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਜਿਹੜੀ ਰੁਚਿਕਾ ਮਹਾਜਨ ਦੀ ਜਿਹੜੀ ਬੋਡੀ ਤੇ ਪੋਸਟਮਾਰਟਮ ਰਿਪੋਰਟ ਹੋਣ ਤੋਂ ਬਾਅਦ ਜੋ ਅਗਲਾ ਸਟੈਪ ਹੋਏਗਾ, ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਏਗੀ। ਇਹ ਕੁੱਲ ਤਿੰਨ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ। ਇੱਕ ਅ, ਰੁਚਿਕਾ ਮਹਾਜਨ ਦੀ ਜੇਠ ਹੈ, ਇੱਕ ਜੇਠਾਣੀ ਹੈ ਤੇ ਇੱਕ ਉਹਨਾਂ ਦੀ ਸੱਸ ਹੈਗੇ।